ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਖਦੇ ਹਾਂ ਅਸੀਂ, ਆਖਦੇ ਹਾਂ ਅਸੀਂ, ਬੱਚੇ ਸਿੱਖੀ ਨਾਲੋਂ ਟੁੱਟ ਰਹੇ ਨੇ। ਪਹਿਲਾਂ ਆਪ ਰਹੇ ਬੱਚਿਆਂ ਦਾ ਪੱਖ ਰਹੇ ਪੂਰਦੇ। ਲੱਚਰਪੁਣਾ, ਲੱਚਰਪੁਣਾ ਜਦੋਂ ਟੀਵੀਆਂ 'ਚ ਦੇਖਦੇ ਨੇ, ਉਸ ਵੇਲੇ ਕਿਉਂ ਨਹੀਂ ਮਾਪੇ ਬੱਚਿਆਂ ਨੂੰ ਘੂਰਦੇ? ਪਹਿਲਾਂ ਮਾਵਾਂ ਸਾਖੀਆਂ ਸੁਣਾਉਂਦੀਆਂ ਸੀ ਬੱਚਿਆਂ ਨੂੰ, ਪਹਿਲਾਂ ਮਾਵਾਂ ਸਾਖੀਆਂ ਸੁਣਾਉਂਦੀਆਂ ਸੀ ਬੱਚਿਆਂ ਨੂੰ। ਅੱਜ ਦੀਆਂ ਮਾਵਾਂ ਲੈ ਕੇ ਗੋਦੀ ਵਿੱਚ ਬੱਚਿਆਂ ਨੂੰ ਸੀਰੀਅਲ ਦੇਖਦੀਆਂ ਨੇ ਏਕਤਾ ਕਪੂਰ ਦੇ। ਅੱਜ ਦੀਆਂ ਮਾਵਾਂ ਲੈ ਕੇ ਗੋਦੀ ਵਿੱਚ ਬੱਚਿਆਂ ਨੂੰ ਸੀਰੀਅਲ ਦੇਖਦੀਆਂ ਨੇ ਏਕਤਾ ਕਪੂਰ ਦੇ। ਹਰ ਪੰਥ ਦਰਦੀ ਦਾ ਦਿਲ ਇਹੋ ਹੀ ਆਖਦਾ, ਕੇਵਲ ਵਿਚਾਰ ਨਹੀਂ ਅਮਨ ਨੂਰ ਦੇ। ਉਹ ਤੁਸੀਂ ਬੀਜਦੇ ਹੋ ਕਿੱਕਰਾਂ ਤੇ ਭਾਲਦੇ ਅੰਗੂਰ, ਤੁਸੀਂ ਰੋੜਾਂ ਵੱਟੇ ਲੱਭਦੇ ਹੋ ਲੱਡੂ ਮੋਤੀ ਚੂਰ ਦੇ। ਅੱਜ ਕੱਲ ਬੰਦਾ ਉਹ ਕੰਮ ਕਰਦਾ, ਅੱਜ ਕੱਲ ਬੰਦਾ ਉਹ ਕੰਮ ਕਰਦਾ ਜਿਹੜਾ ਉਸਦੇ ਮਨ ਨੂੰ ਚੰਗਾ ਲੱਗਦਾ ਏ। ਅੱਜ ਕੱਲ ਬੰਦਾ ਉਹ ਕੰਮ ਕਰਦਾ ਜਿਹੜਾ ਉਸਦੇ ਮਨ ਨੂੰ ਚੰਗਾ ਲੱਗਦਾ ਏ। ਸਿੱਖ ਮੁੰਡੇ ਵੀ ਟੋਪੀਆਂ ਪਾਈ ਫਿਰਦੇ, ਇੰਨਾ ਜ਼ੋਰ ਏ ਅੱਜ ਫੈਸ਼ਨ ਦੀ ਅੱਗ ਦਾ ਏ। ਨਹੀਂ ਕਿਸੇ ਪਹਿਰਾਵੇ ਦਾ ਟੌਰ ਏਨਾ ਜਿੰਨਾ ਟੌਰ ਸਰਦਾਰ ਦੀ ਪੱਗ ਦਾ ਏ। ਪੱਗ ਨਹੀਂ ਸਰਦਾਰੀ ਦਾ ਤਾਜ ਏ, ਪੱਗ ਨਹੀਂ ਸਰਦਾਰੀ ਦਾ ਤਾਜ ਏ। ਇਸ ਨੂੰ ਸਿਰ ਤੋਂ ਕਦੇ ਨਹੀਂ ਲਹਿਣ ਦੇਣਾ, ਵਰਨਾ ਗੁਰੂ ਗੋਬਿੰਦ Singh ਜੀ ਨੇ ਨਹੀਂ ਆਪਣੀ ਗੋਦੀ ਵਿੱਚ ਬਹਿਣ ਦੇਣਾ। ਇਸ ਨੂੰ ਸਿਰ ਤੋਂ ਕਦੇ ਨਹੀਂ ਲਹਿਣ ਦੇਣਾ, ਵਰਨਾ ਗੁਰੂ ਗੋਬਿੰਦ Singh ਜੀ ਨੇ ਨਹੀਂ ਆਪਣੀ ਗੋਦੀ ਵਿੱਚ ਬਹਿਣ ਦੇਣਾ। ਤਰਜ਼ੇ ਤਰਜ਼ੇ ਜ਼ਿੰਦਗੀ ਬਦਲ ਗਈ ਬੱਚਿਆਂ ਦੀ, ਉੱਡੀ ਰਿਸ਼ਤਿਆਂ ਵਿੱਚੋਂ ਖੁਸ਼ਬੂ ਅੱਜ ਕੱਲ੍ਹ। ਬਰਗਰ ਖਾ ਖਾ ਕੇ ਬਰਗਰ ਹੋਈ ਜਾਂਦੇ, ਖਾਣੇ ਭੁੱਲ ਗਏ ਨੇ ਕੇਲੇ ਤੇ ਸਿਓ ਅੱਜ ਕੱਲ੍ਹ। ਦੁੱਧ ਇਹਨਾਂ ਨੂੰ ਦੰਦੀਆਂ ਵੱਢਦਾ ਏ, ਵੱਢਦਾ ਏ ਦੇਸੀ ਘਿਓ ਅੱਜ ਕੱਲ੍ਹ। ਦੁੱਧ ਇਹਨਾਂ ਨੂੰ ਦੰਦੀਆਂ ਵੱਢਦਾ ਏ, ਵੱਢਦਾ ਏ ਦੇਸੀ ਘਿਓ ਅੱਜ ਕੱਲ੍ਹ। ਮਾਇਨੇ ਬਦਲ ਗਏ ਯਾਰੀ ਤੇ ਦੋਸਤੀ ਦੇ, ਉੱਡੀ ਰਿਸ਼ਤਿਆਂ ਵਿੱਚੋਂ ਖੁਸ਼ਬੂ ਅੱਜ ਕੱਲ੍ਹ। ਵੱਖੋ ਵੱਖਰੇ, ਵੱਖੋ ਵੱਖਰੇ ਕਮਰੇ ਨੇ ਬੱਚਿਆਂ ਦੇ, ਅੰਦਰ ਹੀ ਵੜੇ ਰਹਿੰਦੇ ਬੂਹੇ ਢੋਅ ਅੱਜ ਕੱਲ੍ਹ। ਵੱਖੋ ਵੱਖਰੇ ਕਮਰੇ ਨੇ ਬੱਚਿਆਂ ਦੇ, ਅੰਦਰ ਹੀ ਵੜੇ ਰਹਿੰਦੇ ਬੂਹੇ ਢੋਅ ਅੱਜ ਕੱਲ੍ਹ। ਕੰਪਿਊਟਰ ਹੈ ਇਹਨਾਂ ਦਾ ਪਿਓ ਬਣਿਆ ਤੇ ਮੋਬਾਈਲ ਹੈ ਇਹਨਾਂ ਦੀ ਮਾਂ ਅੱਜ ਕੱਲ੍ਹ। ਕੰਪਿਊਟਰ ਹੈ ਇਹਨਾਂ ਦਾ ਪਿਓ ਬਣਿਆ ਤੇ ਮੋਬਾਈਲ ਹੈ ਇਹਨਾਂ ਦੀ ਮਾਂ ਅੱਜ ਕੱਲ੍ਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।